ਸਰ, ਅੱਗ ਸਰ ਕਿਵੇਂ ਲੱਗੀ ਸਰ, ਕਿਵੇਂ ਤੁਸੀਂ ਦੱਸੋ ਬੁਝਾਈ ਹੈ ਜਿਵੇਂ?
ਅੱਗ ਤੋਂ ਅਚਾਨਕ ਇਹਨੂੰ ਅੱਗ ਲੱਗ ਗਈ ਆ।
ਹਾਂਜੀ।
ਸਾਡੇ ਐਸਆਈ ਜ਼ੋਨ 2 ਦੇ ਭੁਪਿੰਦਰ ਸਿੰਘ ਜੀ ਲੰਘੇ ਜਾਂਦੇ ਸੀਗੇ ਤੇ ਉਹਨਾਂ ਨੇ ਸਾਨੂੰ ਤੁਰੰਤ ਸੂਚਨਾ ਦਿੱਤੀ ਤੇ ਵੀ ਇੱਕ ਟੈਂਪੂ ਨੂੰ ਅੱਗ ਲੱਗੀ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਅਸੀਂ ਫਟਾਫਟ 101 ਤੇ ਫੋਨ ਕੀਤਾ ਤੇ ਲੋਕ ਪਾਸ ਘਰ ਦੇ ਵਾਲਿਆਂ ਤੋਂ ਪਾਈਪ ਲੈ ਕੇ, ਤੇ ਜਦ ਤੱਕ ਮੈਂ ਅੱਗ ਬੁਝਾ ਚੁੱਕਿਆ ਸੀ ਤੇ ਜਦ ਤੱਕ ਉਹ ਆਈ ਆ।
ਠੀਕ ਹੈ ਸਰ, ਫਾਇਰ ਬ੍ਰਿਗੇਡ ਵੀ ਦੇਖੋ ਟਾਈਮ ਸਿਰ ਨਹੀਂ ਆਈ, ਤੁਸੀਂ ਆਪ ਹੀ ਲੱਗੇ ਹੋਏ ਸੀ ਜਿਵੇਂ ਆਪਾਂ ਵੀ ਦੇਖਿਆ ਵਾ,
ਨਹੀਂ ਚਲੋ ਉਹਨਾਂ ਨੂੰ,
ਬਹੁਤ ਬਹੁਤ ਹਿੰਮਤ ਆ ਸਾਡੇ ਮੁਲਾਜ਼ਮ ਦੀ।
ਹਨਾ? ਤੁਸੀਂ ਬਹੁਤ ਹਿੰਮਤ ਨਾਲ ਦੇਖੋ ਕੀਤਾ ਵਾ।
ਹਾਂਜੀ ਚਲੋ ਜਦ ਉਹਨਾਂ ਨੂੰ ਕੀਤਾ ਤੇ ਜਦ ਤੱਕ ਉਹ ਪਹੁੰਚ ਗਏ ਆ, ਤੇ ਅਸੀਂ ਜਿੰਨੀ ਸਾਤੋਂ ਹਿੰਮਤ ਹੋਈ ਤੇ ਅਸੀਂ ਜਦ ਤੱਕ ਅੱਗ ਬੁਝਾਤੀ ਸੀ।
ਸਰ, ਜਿਹੜੇ ਬੰਦੇ, ਕਿੰਨੇ ਕੁ ਬੰਦੇ ਅੰਦਰ ਸੀਗੇ ਗੱਡੀ ਦੇ?
ਗੱਡੀ 'ਚ ਸਿੰਗਲ ਬੰਦਾ ਸੀ।
ਗੱਡੀ ਦੇ ਅੰਦਰ ਨਹੀਂ ਸੀ ਕੋਈ, ਸਿੰਗਲ ਬੰਦਾ ਸੀਗਾ ਡਰਾਈਵਰ, ਉਹਨੇ ਗੱਡੀ ਛੱਡਤੀ ਆ।
ਡਰਾਈਵਰ ਓਕੇ?
ਹਾਂਜੀ, ਡਰਾਈਵਰ ਠੀਕ ਆ, ਡਰਾਈਵਰ ਓਕੇ।
ਠੀਕ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਗੇਟ ਨੇ ਵੀ ਫੋਨ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਪੀਸੀਆਰ ਨੂੰ ਆਏ। ਮੈਂ ਆਪਣੇ ਜਿਹੜੇ ਮੇਰੇ ਅੰਡਰ ਪੀਸੀਆਰ ਚੱਲਦੇ ਸੀ ਉਹਨਾਂ ਨੂੰ ਬੁਲਾ ਲਿਆ ਤੇ ਸਾਡੇ ਮੁਲਾਜ਼ਮ ਖੁਦ ਆਪ ਅੱਗ ਬੁਝਾ ਰਹੇ, ਹਜੇ ਤੱਕ ਫਾਇਰ ਬ੍ਰਿਗੇਡ ਨਹੀਂ ਆ ਰਹੀ।
ਠੀਕ ਹੈ ਜੀ। ਠੀਕ ਹੈ।
ਤੇ ਸਾਡੇ ਮੁਲਾਜ਼ਮ ਖੁਦ ਲੱਗੇ ਹੋਏ ਆ ਅੱਗ ਬੁਝਾਉਣ।
ਮੁਲਾਜ਼ਮ ਫੋਟੋ ਦਿਖਾ ਦਿਓ, ਖੁਦ ਲੱਗੇ ਮੁਲਾਜ਼ਮ ਸਾਹਿਬ।
ਹਾਂਜੀ ਹਾਂਜੀ, ਮੁਲਾਜ਼ਮ ਆਪ ਹੀ ਲੱਗੇ ਹੋਏ ਆ ਜੀ।
ਘਰ ਦਾ ਦਰਵਾਜ਼ਾ ਖੁਲਾ ਕੇ, ਘਰ ਦਾ ਦਰਵਾਜ਼ਾ ਖੁਲਾਇਆ ਉਹਨਾਂ ਦਾ, ਅੰਦਰੋਂ ਪਾਣੀ ਦਾ ਪਾਈਪ ਲੈ ਕੇ ਫਿਰ ਅਸੀਂ ਯੂਜ਼ ਕਰਾ ਰਹੇ ਹਾਂ ਵੀ ਉਹਨਾਂ ਦਾ ਘਰ ਦਾ ਵੀ ਬਚਾਅ ਰਹਿ ਜਾਵੇ ਤੇ ਗੱਡੀ ਦਾ ਵੀ ਬਚਾਅ ਹੋ ਜਾਵੇ।
ਹਾਂਜੀ। ਠੀਕ, thank you.